ਸਤਿ ਸ੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਕਿਸਾਨਾਂ ਦਾ ਮੁੱਦਾ ਭਾਰਤ ਵਿੱਚ ਲਗਾਤਾਰ ਭਖਦਾ ਜਾ ਰਿਹਾ ਹੈ। ਭਾਰਤ ਸਰਕਾਰ ਅਤੇ ਹਰਿਆਣਾ ਸਰਕਾਰ ਕਿਸਾਨਾਂ 'ਤੇ ਅੱਥਰੂ ਗੈਸ ਦੇ ਗੋਲੇ ਸੁੱਟ ਕੇ, ਰਬੜ ਦੀਆਂ ਗੋਲੀਆਂ ਮਾਰ ਕੇ ਕਿਸਾਨਾਂ 'ਤੇ ਬਹੁਤ ਜ਼ਿਆਦਾ ਤਸ਼ੱਦਦ ਕਰ ਰਹੀ ਹੈ। ਕਿਸਾਨਾਂ ਦੀਆਂ ਮੰਗਾਂ ਮੰਨਣ ਨੂੰ ਤਿਆਰ ਹੀ ਨਹੀਂ। ਇਸ ਦੇ ਸਬੰਧ ਵਿੱਚ ਸੰਯੁਕਤ ਮੋਰਚੇ ਨੇ ਇੱਕ ਕਾਲ ਦਿੱਤੀ ਹੈ ਭਾਰਤ ਬੰਦ ਦੀ। ਉਸ ਕਾਲ ਨੂੰ ਮਜ਼ਬੂਤ ਕਰਨ ਲਈ ਕਾਦੀਆਂ ਜਥੇਬੰਦੀ ਨੇ ਅੱਜ ਪਿੰਡ ਲਮੋਚੜ ਕਲਾਂ ਦੇ ਵਿੱਚ ਰੋਡ ਜਾਮ ਕਰਕੇ ਕਾਲ ਦਾ ਸਮਰਥਨ ਕੀਤਾ ਹੈ। ਇਸ ਧਰਨੇ ਵਿੱਚ ਪਹੁੰਚੇ ਵੱਖ-ਵੱਖ ਜਥੇਬੰਦੀਆਂ ਦੇ ਆਗੂ, ਇੱਕ ਕਿਸਾਨ ਸਾਡੇ ਨਾਲ ਜੋ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਮੈਂਬਰ, ਉਹਨਾਂ ਨਾਲ ਅਸੀਂ ਗੱਲਬਾਤ ਕੀਤੀ ਹੈ। ਆਓ ਉਹਨਾਂ ਦੀ ਗੱਲਬਾਤ ਸੁਣਦੇ ਹਾਂ ਕਿਸਾਨੀ ਮੋਰਚੇ ਦੇ ਬਾਰੇ।
ਮੈਂ ਸਤੀਸ਼ ਸਿੰਘ, ਪਿੰਡ ਚੱਕ ਬਜੀਦਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਮੈਂਬਰ ਹਾਂ, ਜੋ ਕਿ ਕਿਸਾਨ ਅੰਦੋਲਨ 2 ਦਿੱਲੀ ਵਿੱਚ ਜੋ ਲੱਗ ਰਿਹਾ ਹੈ, ਉਹਦੇ ਸਬੰਧ ਵਿੱਚ ਅਸੀਂ 11 ਤਰੀਕ ਨੂੰ ਇੱਥੋਂ ਚੱਲੇ ਸੀ, ਜੋ ਕਿ ਅਸੀਂ 11 ਤਰੀਕ ਤੋਂ ਇੱਥੋਂ ਮੰਡੀ ਘੁਬਾਇਆ ਤੋਂ ਟਰਾਲੀਆਂ ਲੈ ਕੇ ਚੱਲੇ ਸੀ, ਜਿਸ ਵਿੱਚ ਅਸੀਂ ਰਸਤੇ 'ਚ ਵੀ ਸਾਨੂੰ ਤੁਹਾਡੀ ਮੇਰੀ ਵੀਡੀਓ ਜੋ ਵਾਇਰਲ ਜ਼ਿਆਦਾ ਹੋਈ ਸੀ, ਉਹ ਭੁੱਚੋ ਮੰਡੀ ਦੇ ਅਗਲੇ ਟੋਲ ਟੈਕਸ ਤੇ ਅਸੀਂ ਖੜ੍ਹੇ ਸੀ, ਪਿਛਲੀ ਟਰਾਲੀਆਂ ਨੂੰ ਉਡੀਕ ਰਹੇ ਸੀ। ਕਿਸਮਤ ਦੇ ਨਾਲ ਸਾਡੇ ਨਾਲ ਭਾਨਾ ਸਿੱਧੂ ਤੇ ਲੱਖੇ ਸਿਧਾਣੇ ਨਾਲ ਮੇਲ ਹੋਇਆ। ਉਹਨਾਂ ਨੇ ਇਹ ਸਾਨੂੰ ਵਿਸ਼ਵਾਸ ਅਸੀਂ ਦਵਾਇਆ ਵੀ ਅਸੀਂ ਬਾਰਡਰ ਵਾਲੇ ਹੈਗੇ ਜ਼ਰੂਰ ਹਾਂ, ਅਸੀਂ ਵੀ ਤੁਹਾਡੇ ਨਾਲ ਖੜ੍ਹੇ ਹਾਂ, ਅਸੀਂ ਹਰ ਮੁੱਦੇ ਤੇ ਹੁਣ ਤੁਹਾਡੇ ਨਾਲ ਖੜਾਂਗੇ, ਬਾਂਹ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜਾਂਗੇ।
ਜਿਹੜੇ ਕਿਸਾਨ ਆਪਣੇ ਪਿਛਲੇ ਦਿਨੀਂ ਦਿੱਲੀ ਗਏ ਸੀ, ਸੈਂਟਰ ਸਰਕਾਰ ਨੇ ਬੜਾ ਤਸ਼ੱਦਦ ਕੀਤਾ। ਹਾਂਜੀ। ਅੱਥਰੂ ਗੈਸ, ਹੋਰ ਬੜੇ ਬੜੇ ਚੀਜ਼ਾਂ, ਮਤਲਬ ਪ੍ਰੈਸ਼ਰ ਪਾਉਣ ਦੀ, ਕਿਸਾਨਾਂ ਤੇ ਹਟਾਉਣ ਦੀ ਕੋਸ਼ਿਸ਼ ਕੀਤੀ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਉਹਦੇ ਵਿੱਚ ਕੋਈ ਐਨੀ ਘਬਰਾਉਣ ਵਾਲੀ ਗੱਲ ਨਹੀਂ ਹੈ ਜੀ। ਕਿਉਂਕਿ ਦੋ ਲੇਅਰਾਂ ਅਸੀਂ ਤੋੜ ਚੁੱਕੇ ਹਾਂ। ਜੀ। ਇੱਕ ਜਿਹੜੀ ਪੁਲ ਦੇ ਪਰਲੇ ਪਾਸੇ ਸੈਂਟਰ 'ਚ ਆ ਜਾਂਦੀ ਲੇਅਰ, ਉਹ ਅਜੇ ਉੱਥੋਂ ਤੱਕ ਜਾਣ ਲੱਗਿਆ ਥੋੜ੍ਹਾ ਜਿਹਾ ਔਖਾ ਕੰਮ ਹੋ ਜਾਂਦਾ, ਪਰ ਉਹ ਕੋਈ ਔਖਾ ਕੰਮ ਨਹੀਂ ਹੈ, ਕਿਉਂਕਿ ਜੋ ਪਲਾਸਟਿਕ ਦੇ ਬੰਬ ਹੈਗੇ ਆ, ਪਲਾਸਟਿਕ ਦੀ ਗੋਲੀ ਜਿਹਨੂੰ ਕਹਿੰਦੇ ਆਪਾਂ, ਉਹਦੇ ਨਾਲ ਥੋੜ੍ਹਾ ਬਹੁਤਾ ਨੁਕਸਾਨ ਹੋ ਜਾਂਦਾ ਉੱਪਰਲੀ ਚਮੜੀ ਦਾ। ਜੀ। ਜਿਹੜੇ ਅੱਥਰੂ ਗੈਸ ਦੇ ਗੋਲੇ ਸੀ, ਉਹਨਾਂ ਦਾ ਵੀ ਕਿਸਾਨਾਂ ਨੇ ਤੋੜ ਲੱਭ ਲਿਆ ਹੈ। ਇਹਨੂੰ ਕਹਿੰਦੇ ਨੇ ਜੱਟ ਜੁਗਾੜੀ ਹੁੰਦਾ ਆ, ਕਿਉਂਕਿ ਜਦੋਂ ਇਹ ਟੀਅਰ ਗੈਸ ਦਾ ਐਂਟੀਡੋਟ ਜਿਹੜਾ ਹੈਗਾ ਨਾ, ਉਹ ਨਮੀ ਹੈ। ਜਦੋਂ ਅਸੀਂ ਗਿੱਲੀਆਂ ਬੋਰੀਆਂ ਪਾਉਂਦੇ ਸੀ, ਉਹਦੇ ਚੋਂ ਜਿਹੜਾ ਗੈਸ ਨਿਕਲਣਾ, ਉਹ ਬੰਦ ਹੋ ਜਾਂਦਾ ਸੀ। ਇੱਕ ਨਾਲੋਂ ਦੇ ਨਾਲ ਇੱਕ ਇਹੋ ਜਿਹਾ ਸੱਟਦੇ ਆ ਜਿਹੜਾ ਨਾਲੋਂ ਦੇ ਨਾਲ ਫਟ ਜਾਂਦਾ, ਉਹਦੇ 'ਚ ਜ਼ਰੂਰ ਕੁਝ ਫੱਟੜ ਹੋਏ ਆ, ਜਿਨ੍ਹਾਂ ਦੇ ਹੱਥ ਵਿੱਚ ਫੱਟੜ ਹੋਇਆ, ਨਹੀਂ ਤਾਂ ਕੋਈ ਇੰਨੀ ਜ਼ਿਆਦਾ ਘਬਰਾਉਣ ਵਾਲੀ ਉੱਥੇ ਗੱਲ ਨਹੀਂ ਹੈ। ਕੋਈ ਡਰਨ ਦੀ ਲੋੜ ਨਹੀਂ ਹੈ, ਕਿਉਂਕਿ ਗੋਲੀ ਚਲਾਉਣੀ ਕੋਈ ਕਿਸੇ ਸੌਖਾ ਨਹੀਂ ਹੁੰਦਾ। ਜਦੋਂ ਤੱਕ ਆਪਾਂ ਜਾਬਤੇ 'ਚ ਰਹਿ ਕੇ ਕੰਮ ਕਰਾਂਗੇ, ਅੰਦੋਲਨ ਕਰਾਂਗੇ, ਕੋਈ ਸਰਕਾਰ ਗੋਲੀ ਚਲਾਉਣ ਦਾ ਆਰਡਰ ਨਹੀਂ ਕਰਦੀ।
ਠੀਕ ਹੈ ਜੀ, ਧੰਨਵਾਦ ਜੀ ਬਾਈ ਜੀ।
Thank you ਬਾਈ ਜੀ।
ਹਾਂਜੀ ਬਲਵੀਰ ਸਿੰਘ ਜੀ, ਤੁਸੀਂ ਕੁਛ ਕੀ ਕਹਿਣਾ ਚਾਹੋਗੇ ਧਰਨੇ ਬਾਰੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਹਾਂ, ਕਿਸਾਨੀ ਅੰਦੋਲਨ ਦੇ ਵਿੱਚ ਵੱਧ ਤੋਂ ਵੱਧ ਸਾਥ ਦਿਓ ਉਹਨਾਂ ਵੀਰਾਂ ਦਾ ਵੀ।
ਕਿਉਂਕਿ ਜੇ ਜਵਾਨੀ ਤੇ ਕਿਸਾਨੀ ਇਹਨਾਂ ਦੀ ਬਹੁਤ ਆਪਾਂ ਨੂੰ ਲੋੜ ਏ, ਤੇ ਬਾਕੀ ਆਪਾਂ ਨੂੰ ਹਰ ਇੱਕ ਨਾਲ ਜੁੜ ਕੇ ਚੱਲਣਾ ਪੈਣਾ ਹੈਗਾ ਜੀ। ਤੇ ਜੇ ਆਪਣੀ ਜਵਾਨੀ ਬਚੇਗੀ, ਕਿਸਾਨੀ ਬਚੇਗੀ, ਤੇ ਇਹਦਾ ਤਾਂ ਹੀ ਹੱਲ ਹੋਊਗਾ ਜੀ। ਬਾਕੀ ਸਾਰੇ ਵੀਰ ਸਾਥ ਦੇਣ, ਦਿੱਲੀ ਸ਼ੰਭੂ ਬਾਰਡਰ ਤੇ ਪਹੁੰਚਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ, ਧੰਨਵਾਦ ਜੀ ਬਾਈ ਜੀ।
ਇਹ ਸਾਡੀ ਖਬਰ ਜਿਹੜੀ ਨਾ ਡੋਡਿਆਂ ਵਾਲੀ, ਇਹ ਸਿੱਧੀ ਚੜਾ ਕੇ ਛੱਡਣੀ ਹੂੰ।
ਇਹ ਬਾਬਾ ਆਪਾਂ ਸਾਰੀਆਂ ਚੜਾਵਾਂਗੇ।
ਆਹੋ।